ਦੁਸ਼ਮਣੀ ਬੰਦੇ ਦੇ ਨਾਲ ਹੋਵੇ ਤੇ ਬਦਲਾ ਔਰਤ ਤੋਂ ਲੈਣਾ, ਇਹ ਜੱਟ ਦਾ ਕੰਮ ਨਹੀਂ ਐ ਭੈਣ ਦਿਆ ਵੀਰਾ। ਦੋਸਤੋ, ਗੁੱਗੂ ਗਿੱਲ ਇੱਕ ਅਜਿਹਾ ਕਰੈਕਟਰ ਆ, ਨਥਿੰਗ, ਨਾ ਕੋਈ ਹੋਇਆ ਉਹਦੇ ਨਾਲ ਦਾ ਇੰਡਸਟਰੀ 'ਚ, ਨਾ ਹੋਣਾ। ਉਹ ਗੱਲ ਤੇ ਦੱਸ ਸ਼ਹਿਜ਼ਾਦੇ, ਐਵੇਂ ਢੇਰੀ ਢਾਹ ਕੇ ਬੈਠਾ ਏਂ, ਜੇ ਕਹਿੰਦਾ ਏ ਤੇ ਖੜਾ ਕਰ ਦਿੰਨੇ ਆਂ। ਓਏ ਹੋਏ, ਗੁੱਗੂ ਗਿੱਲ ਦੇ ਡਾਇਲੋਗ ਯਾਰ, ਵਾਹ ਗੁੱਗੂ ਗਿੱਲ ਬਾਈ, ਜ਼ਿੰਦਗੀ 'ਚ ਤੈਨੂੰ ਮਿਲਣ ਦੀ ਤਮੰਨਾ ਕਰਾਂ ਯਾਰ। ਜੇ ਮੈਂ ਗਲਤ ਨਹੀਂ ਤੇ ਤੂੰ ਉਹ ਨਿੰਜਾ ਕਾਣਾ ਏ ਨਾ, ਜਿਹੜਾ ਕਿਸੇ ਪਿੰਡ ਦੀ ਕੁੜੀ ਤੋਂ ਛਿੱਤਰ ਖਾ ਕੇ ਤੇ ਤੇਰੀ ਅੱਖ ਕਾਣੀ ਕਰ ਦਿੱਤੀ ਸੀ ਉਹਨੇ ਉਂਗਲ ਮਾਰ ਕੇ। ਬੁੱਢੀਆਂ ਤੋਂ ਛਿੱਤਰ ਖਾਣ ਵਾਲੇ ਕਦੋਂ ਤੋਂ ਜ਼ਮੀਨਾਂ ਦੇ ਕਬਜ਼ੇ ਲੈਣ ਲੱਗ ਪਏ ਭੈਣ ਦਿਆ ਵੀਰਾ? ਓਏ ਹੋਏ ਯਾਰ ਬਾਈ, ਗੁੱਗੂ ਗਿੱਲ, ਜਦੋਂ ਉਹਨਾਂ ਦੇ ਮੈਂ ਡਾਇਲੋਗ ਸੁਣਦਾ ਫਿਲਮਾਂ ਦੇ ਵਿੱਚ, ਮੈਂ ਹੈਰਾਨ ਹੁੰਨਾ ਉਸ ਟਾਈਮ ਦੇ ਵਿੱਚ ਜਿਹੜੀ ਉਹ ਆਣ ਕੇ ਜਵਾਬ ਦਿੰਦੇ ਸੀ ਆਪਣੇ ਐਨਮੀ ਨੂੰ। ਗੁੱਗੂ ਗਿੱਲ ਯਾਰ ਲੈਜੈਂਡ ਐਕਟਰ ਪੰਜਾਬੀ ਹੈ, ਲੈਜੈਂਡ ਪੰਜਾਬੀ ਕੀ, ਜੇ ਕੋ ਜੇਕਰ ਉਹ ਹਾਲੀਵੁੱਡ 'ਚ ਵੀ ਜਾਂਦੇ ਨਾ, ਤੇ ਜੋ ਉਹਨਾਂ ਦੇ ਬੋਲਣ ਦਾ ਸਟਾਈਲ ਆ, ਜਿੱਦਾਂ ਮਸਤਿਆ ਹਾਥੀ ਨਹੀਂ ਤੁਰਦਾ ਝੁੰਮ ਕੇ ਧਰਮ ਨਾਲ ਜੱਟ ਜਿੱਦਾਂ ਤੁਰਦਾ ਇਦਾਂ, ਓਏ ਤੇਰੀ ਭਲੀ ਹੋ ਜੇ ਓਏ। ਬਾਈ, ਮੈਂ ਗੁੱਗੂ ਗਿੱਲ ਦਾ ਫੈਨ। ਫਿਲਮਾਂ ਦੇ ਵਿੱਚ ਗੁੱਗੂ ਗਿੱਲ ਤੇ ਸੰਨੀ ਦਿਓਲ। ਉਹ ਜੇ ਕਿਤੇ ਪੰਜਾਬੀ ਫਿਲਮਾਂ ਦੇ ਵਿੱਚੋਂ ਸ਼ਹਿਜ਼ਾਦੇ ਹਾਲੀਵੁੱਡ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਦਾ ਤੇ ਕੰਧ ਪਾੜ ਕੇ ਲੰਘ ਜਾਂਦੇ ਸੋਹਣਿਆ। ਓ ਭੈਣ ਦਿਆ ਵੀਰਾ ਯਾਰ, ਗੁੱਗੂ ਗਿੱਲ ਬਾਈ ਦੇ ਡਾਇਲੋਗ ਧਰਮ ਨਾਲ ਕੀ ਦੱਸਾਂ ਤੈਨੂੰ ਮੈਂ ਦੋਸਤੋ। ਪਰ ਗੁੱਗੂ ਗਿੱਲ ਬਾਈ ਅੱਜ ਵੀ ਵੇਖ ਲਓ ਯਾਰ, ਓਡਾ ਫਿੱਟ, ਉਹੋ ਹੀ ਗੱਲ ਬਾਤ ਪੂਰੀ। ਕਮਾਲ ਆ ਬਾਈ, ਕਮਾਲ ਆ। ਨਾ ਕੋਈ ਤੁਹਾਡੇ ਵਰਗਾ ਐਕਟਰ ਹੋਣਾ ਬਾਈ, ਨਾ ਹੋਇਆ ਕੋਈ। ਤੇ ਬਾਲੀਵੁੱਡ ਦੇ ਵਿੱਚ ਸਾਡੇ ਸੰਨੀ ਭਾਜੀ, ਆਏ ਹਾਏ, ਕਿਹੜੇ ਕਿਹੜੇ ਡਾਇਲੋਗ ਦੀ ਗੱਲ ਕਰਾਂ ਯਾਰ। ਓਏ ਆਪਣੀ ਇਸ ਮਾਂ ਦੇ ਨਾਲ ਹੀ ਬਕ ਬਕ ਕਰੀ ਜਾਏਗਾ ਕਿ ਇਸ ਪਿਓ ਦੇ ਨਾਲ ਵੀ ਗੱਲ ਕਰੇਗਾ, ਭੈਣ ਦਿਆ ਵੀਰਾ? ਓਏ ਹੋਏ ਹੋਏ ਯਾਰ, ਗੁੱਗੂ ਗਿੱਲ, ਪਰਮਾਤਮਾ ਨੇ ਪੰਜਾਬੀ ਇੰਡਸਟਰੀ ਨੂੰ ਉੱਪਰ ਚੁੱਕਣ ਲਈ ਇੱਕ ਅਜਿਹਾ, ਓ ਯਾਰ, ਆਹ ਕਿਹੜਾ, ਪਤਾ ਨਹੀਂ ਕਿਹੜੇ ਕਾਲਰ, ਮੈਂ ਕੀ ਦੇਣਾ ਓਏ। ਲੈ ਦੱਸ, ਵਿੱਚ ਊਂ ਹੀ ਆਈ ਆ। ਕੀ ਗੱਲ ਕਰਾਂ? ਉਹ ਘਰੋਂ ਬਾਹਰ ਤੇ ਨਿਕਲ ਸ਼ਹਿਜ਼ਾਦੇ, ਜੱਟ ਦੇ ਗੰਡਾਸੇ ਤੇ ਲੱਗੇ ਆਪਣੇ ਬੰਦਿਆਂ ਦੇ ਖੂਨ ਦੇ ਨਿਸ਼ਾਨ ਵੇਖ ਕੇ ਤੈਨੂੰ ਪਤਾ ਲੱਗ ਜਾਊਗਾ ਭੈਣ ਦਿਆ ਵੀਰਾ, ਜੱਟ ਨੇ ਅੱਜ ਖੜਾਕ ਕਰਨਾ ਏ, ਖੜਾਕ। ਆਏ ਹੋਏ ਯਾਰ, ਗੁੱਗੂ ਗਿੱਲ ਬਾਈ ਦੇ ਡਾਇਲੋਗ ਧਰਮ ਨਾਲ ਮਰੇ ਬੰਦੇ 'ਚ ਜਾਨ ਪਾ ਦਿੰਦੇ ਬਾਈ। ਕਿਹੜੀ ਕਿਹੜੀ ਫਿਲਮ ਦੀ ਗੱਲ ਕਰਾਂ? ਜਿੱਦਾਂ ਮਸਤਿਆ ਹਾਥੀ ਝੂਮ ਝੂਮ ਕੇ ਤੁਰਦਾ ਨਾ। ਫਿਲਮ ਆਈ ਸ਼ਰੀਕ, ਜਿਹੜੀ ਦੋ ਡਿਸਪਿਊਟ ਜ਼ਮੀਨ ਦਾ ਦੋ ਘਰਾਂ ਦੇ ਵਿੱਚ, ਉਹਦੇ ਵਿੱਚ ਜੱਸਾ ਇੱਕ ਬੰਨੇ ਲੜਨ ਡਿਆ ਹੁੰਦਾ ਤੇ ਗੁੱਗੂ ਗਿੱਲ ਬਾਈ ਲੀਕ ਖਿੱਚ ਦਿੰਦਾ। ਉਹਦੇ ਵਿੱਚ ਇੱਕ ਡਾਇਲੌਗ ਮਾਰਿਆ ਗੁੱਗੂ ਬਾਈ ਨੇ, ਉਹ ਤੇਰਾ ਭਲਾ ਹੋ ਜੇ। ਏਦਾਂ ਟਰੈਕਟਰ ਰਾਹ ਦੇ ਵਿੱਚ ਟਰੈਕਟਰ ਖੜਾ ਕਰਕੇ ਤੇ ਆਂਦਾ, "ਇੱਥੇ ਖਲੋ ਜੋ ਓਏ, ਜੇ ਕਿਸੇ ਨੇ ਲੀਕ ਟੱਪੀ ਤਾਂ ਕੁੱਤੀਆਂ ਕੰਧ ਤੇ ਚੜਾ ਦੂੰ ਓਏ, ਤੇਰਾ ਭਲਾ ਹੋ ਜੇ।" ਬੰਦੇ ਨੱਠਦੇ ਨੇ ਏਦਾਂ ਆਏ ਜਿੱਦਾਂ ਮੈਰਾਥਨ ਦੇ ਵਿੱਚ ਓਲੰਪਿਕ 'ਚ ਨੱਠਣ ਡਏ ਹੁੰਦੇ ਆ। ਵਾਹ ਗੁੱਗੂ ਗਿੱਲ ਬਾਈ, ਤੇਰੇ ਵਰਗਾ ਲੈਜੈਂਡ ਨਾ ਇੰਡਸਟਰੀ 'ਚ ਹੋਇਆ ਤੇ ਨਾ ਹੋਣਾ। ਕਈ ਆਏ ਕਈ ਗਏ। ਮੈਂ ਬਹੁਤ ਵੱਡਾ ਤੇਰਾ ਫੈਨ ਹੀ ਹਾਂ ਬਾਈ। ਕਾਸ਼ ਕਿਤੇ ਮੈਂ ਵੀ ਜਵਾਨ ਹੁੰਦਾ, ਤੇਰੇ ਨਾਲ ਕੋਈ ਇੱਕ ਅੱਧਾ ਰੋਲ ਮਿਲਦਾ। ਓ ਹੋ ਹੋ ਹੋ। ਉਦੋਂ ਅਸੀਂ ਛੋਟੇ ਬੱਚੇ ਹੁੰਦੇ ਹਾਂ ਨੱਬੇ ਇਕਾਨਵੇਂ ਦੇ ਵਿੱਚ।
ਅੱਸੀ ਦਸ ਨੱਬੇ, ਗਿਆਰਾਂ ਬਾਰਾਂ ਸਾਲ ਦਾ ਮੈਂ। ਤੇ ਜਦੋਂ ਗੁੱਗੂ ਗਿੱਲ ਦੀ ਫਿਲਮ ਆਉਣੀ ਤੇ ਅਸੀਂ ਰੋਟੀ ਵੀ ਨਾਲ ਹੀ ਚੁੱਕੀ ਫਿਰਨੀ। ਉਦੋਂ ਵੀ ਸੀ ਆਰ ਹੁੰਦੇ ਸੀ ਪਿੰਡਾਂ ਦੇ ਵਿੱਚ, ਪਤਾ ਲੱਗਣਾ ਅੱਜ ਕਿਹੜੇ ਘਰ ਵੀ ਸੀ ਆਰ ਲੱਗਣਾ ਵਾ। ਚੱਲ ਸਾਰਾ ਪਿੰਡ, ਸਾਰੀ ਗਲੀ ਉੱਥੇ ਐ ਨਿਆਣਿਆਂ ਨੇ ਬੈਠੇ ਹੋਣਾ। ਕਿੰਨੀਆਂ ਫਿਲਮਾਂ ਲਿਆਂਦੀਆਂ? ਚਾਰ ਹੀ ਉਹ, ਚਾਰ ਫਿਲਮਾਂ। ਧਰਮਨਾ ਬਦਲਾ ਜੱਟੀ ਦਾ, ਲਲਕਾਰਾ ਜੱਟੀ ਦਾ, ਆਹ ਵੀ ਲਿਆਂਦੀ ਆ। ਇੱਕ ਹਿੰਦੀ ਵੀ ਹੋਣੀ ਵਿੱਚ ਸੰਨੀ ਦਿਓਲ ਦੀ। ਘਾਇਲ ਵੀ ਲਿਆਂਦੀ। ਓਏ ਤੇਰਾ ਭਲਾ ਜੇ ਓਏ ਭੈਣ ਦਿਆ ਵੀਰਾ, ਘਾਇਲ ਵੀ ਆਈ ਆ। ਆਏ ਆਏ, ਸਲੂਟ ਆ ਬਾਈ ਗੁੱਗੂ ਗਿੱਲ, ਸੰਨੀ ਭਾਜੀ, ਤੁਹਾਡੇ ਵਰਗੇ ਕੋਈ ਨਹੀਂ, ਤੁਸੀਂ ਲੈਜੈਂਡ ਜੇ ਬਾਲੀਵੁੱਡ ਦੇ, ਪੰਜਾਬ ਦੇ ਐਕਟਰ। ਜੇ ਤੁਸੀਂ ਹਾਲੀਵੁੱਡ 'ਚ ਵੀ ਜਾਥੇ ਜਾਂਦੇ, ਉੱਥੇ ਕੋਈ ਰੌਕ ਨਹੀਂ ਲੱਭਣਾ, ਕੋਈ ਕੁਛ ਨਹੀਂ। ਉਹ ਜੇ ਪੰਜਾ ਝੋਟੇ ਦੇ ਮਾਰਾਂ ਤੇ ਝੋਟੇ ਨੂੰ ਧਰਤੀ ਦੇ ਵਿੱਚ ਗੱਡ ਦਿਆਂ ਨਿੰਜੇ ਕਾਣਿਆ। ਉਹ ਤੇਰਾ ਭਲਾ, ਉਹ ਗੁੱਗੂ ਗਿੱਲ, ਸੰਨੀ ਦਿਓਲ। काशी का दिल निकालने के लिए, काशी का दिल निकालने के लिए दिल चाहिए। ਘਾਇਲ, ਉਹ ਤੇਰਾ ਭਲਾ, ਪ੍ਰਚੰਡ ਰੂਪ ਸੰਨੀ ਦਿਓਲ ਭਾਜੀ ਦਾ। ਘਾਇਲ ਵੰਸ ਅਗੇਨ ਵੇਖੀ ਤੁਸੀਂ ਫੇਰ? ਆਹ ਜਿਹੜੀ ਆਈ ਸੀ ਜਾਟ ਜੱਟ, ਹੁੰਦੇ ਮਿਲਟਰੀ ਦੇ ਕੋਈ ਅਫਸਰ ਆ ਤੇ ਉੱਥੇ ਜਾ ਕੇ ਲੋਕਾਂ ਨੂੰ ਕਿੱਦਾਂ ਉਹਨਾਂ ਦੇ ਚੰਗਲ 'ਚ ਛਡਾਉਂਦੇ ਆ, ਕਿੱਦਾਂ ਠੋਕਦੇ ਆ ਆਪਰੇਸ਼ਨ ਕਰਕੇ। ਵਾਹ!
ਹਾਂਜੀ, ਵੇਖੀਆਂ ਮੈਂ।
ਗੁੱਗੂ ਗਿੱਲ ਤੇ ਸੰਨੀ ਦਿਓਲ ਭਾਜੀ ਲੈਜੈਂਡ, ਲੈਜੈਂਡ ਐਕਟਰ, ਕੋਈ ਇਹਨਾਂ ਦੇ ਮੁਕਾਬਲੇ ਤੇ ਨਹੀਂ, ਨਾ ਮੈਂ ਬਾਲੀਵੁੱਡ 'ਚ ਮੰਨਦਾ, ਨਾ ਮੈਂ ਹਾਲੀਵੁੱਡ 'ਚ। ਫਿਨਿਸ਼ it. ਦੋਵਾਂ ਵੀਰਾਂ ਨੂੰ ਸਲੂਟ ਆ।
ਮੈਂ ਵੀ ਚੱਲੀ ਤੇ ਮੈਂ ਵੀ ਲੈ ਕੇ ਜਾਣਾ ਨੂੰ ਆਖਣਾ ਮੈਨੂੰ ਕੱਟ ਦੋ ਮੇਰੇ।
ਸਤਿ ਸ਼੍ਰੀ ਅਕਾਲ ਦੋਵਾਂ ਵੀਰਾਂ। ਓਕੇ ਦੋਸਤੋ, ਓਕੇ ਮੇਰੇ ਸ਼ਹਿਜ਼ਾਦੇ।
ਤੇ ਮੈਂ ਉਹ ਲੈ ਕੇ ਰੱਖਿਆ ਵਾ ਤੇ ਮੈਂ ਕਿਹਾ ਚੱਲ ਹੁਣ ਪਾ ਕੇ ਬਣਾ ਕੇ ਲੈ ਜਾਊਂਗੀ।